ਹੋਰ ਜੀ, ਮੰਦਰ ਸਰੋਵਰ ਸਾਥ ਤੋਂ ਸਾਂਭ ਨਹੀਂ ਜੀ ਹੁੰਦੀ ਬਸ।
ਸਰੋਵਰ ਜੀ ਹੈ ਜੀ।
ਸੰਭਾਲ
ਜਗ੍ਹਾ ਓਦਾਂ ਰੋਡ ਤੇ ਵਧੀਆ ਮਿਲੀ ਹੋਈ ਆ, ਪਰ ਸੰਭਾਲ ਨਹੀਂ ਹੁੰਦਾ ਇਹਨਾਂ ਕੋਲ।
ਕੋਈ ਨਹੀਂ, ਪ੍ਰਮਾਤਮਾ ਵਾਲਮੀਕ ਮਹਾਰਾਜ ਆਪੇ ਹੀ ਕਿਰਪਾ ਕਰਨਗੇ।
ਤਦ ਕਰਕੇ ਤੁਹਾਡੇ ਤੇ ਪਵਾਏ, ਦਰਸ਼ਨ ਪਵਾਏ ਆ ਵੀ ਥੋੜਾ ਜਿਹਾ ਇਹਨਾਂ ਨੂੰ ਵੀ।
ਆਪਣੀ ਸੇਵਾ ਉਹਨੇ ਆਪੇ ਕਰਾ ਲੈਣੀ। ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਸੋ ਗੁਰੂ ਰੂਪ ਸਤਿਗੁਰਾਂ ਦੀ ਸਾਜੀ ਨਿਵਾਜੀ ਸਾਧ ਸੰਗਤ ਜੀਓ, ਸੋ ਅੱਜ ਬਹੁਤ ਵੱਡੇ ਭਾਗਾਂ ਵਾਲਾ ਦਿਨ ਹੈ ਕਿ ਧੰਨ ਧੰਨ ਸਤਿਗੁਰੂ ਵਾਲਮੀਕ ਮਹਾਰਾਜ ਜੀ ਦੇ ਪਾਵਨ ਪਵਿੱਤਰ ਧਾਮ ਪਿੰਡ ਡਘਾਮ ਗੜ੍ਹਸ਼ੰਕਰ, ਜ਼ਿਲ੍ਹਾ ਹੁਸ਼ਿਆਰਪੁਰ। ਸੋ ਗੁਰੂ ਮਹਾਰਾਜ ਦੇ ਪਾਵਨ ਦਰਬਾਰ ਕਰਨ ਦੇ ਅੱਜ ਵਕਤ ਨਸੀਬ ਹੋਏ ਨੇ। ਸੋ ਅਸੀਂ ਆਪਣੇ ਆਪ ਨੂੰ ਵੀ ਬਹੁਤ ਵਡਭਾਗੀ ਜੀਵ ਸਮਝਦੇ ਹਾਂ, ਜੋ ਸੰਗਤਾਂ ਦੇ ਦਰਸ਼ਨ ਦੀਦਾਰੇ ਕੀਤੇ ਨੇ। ਤੇ ਆਹ ਪ੍ਰਮਾਤਮਾ ਵਾਲਮੀਕ ਮਹਾਰਾਜ ਦਾ ਪਾਵਨ ਦਰਬਾਰ ਦਰਸ਼ਨ ਕਰੋ, ਜੋ ਸੰਗਤਾਂ ਨੇ ਆਪਣੀਆਂ ਕਿਰਤ ਕਮਾਈਆਂ ਦੇ ਵਿੱਚੋਂ ਤਿਲ ਫੁੱਲ ਇਕੱਠਾ ਕਰ ਕਰਕੇ ਤੇ ਪ੍ਰਮਾਤਮਾ ਵਾਲਮੀਕ ਮਹਾਰਾਜ ਦਾ ਇਹ ਪਾਵਨ ਦਰਬਾਰ ਤਿਆਰ ਕੀਤਾ ਹੈ। ਕਰੋ ਜੀ ਦਰਸ਼ਨ।
ਸਰਪੰਚ ਨੂੰ ਪਤਾ ਨਹੀਂ, ਮੈਂ ਨਾਲੇ ਗੱਲ ਵੀ ਕੀਤੀ ਸੀ ਉਹਨੂੰ, ਮੈਨੂੰ ਪਤਾ ਹੀ ਨਹੀਂ ਸੀ ਆਹ ਪਿੱਛੇ ਵਾਲਾ ਕੀ ਸਾਡਾ ਸਾਡੇ ਦਾ ਵਾ ਇਹ।
ਨਹੀਂ, ਆਪਣੀ ਤਾਂ ਨਹੀਂ, ਪਿੰਡ ਦਾ ਹੀ ਹੈ ਪੂਰਾ।
ਹੈ ਪਿੰਡ ਦਾ ਹੀ ਆ। ਨਹੀਂ, ਸਰਪੰਚ ਨੂੰ ਕਿਹਾ, ਚੱਲ ਕੋਈ ਨਹੀਂ, ਕਰ ਦਿੰਦੇ ਆ।
ਜਗ੍ਹਾ ਬਹੁਤ ਆ। ਹੈਂ? ਇਹ ਵੀ ਇੰਨੀ ਵੀ ਸਾਂਭ ਹੋ ਜਾਵੇ ਬਹੁਤ ਆ। ਹਾਂ। ਇੰਨੀ ਵੀ ਸਾਂਭ ਹੋ ਜਾਵੇ ਬਹੁਤ ਆ ਬਾਬਾ ਜੀ।
ਬਾਬਾ ਬਖਸ਼ੀਸ਼ ਸਿੰਘ ਜੀ।
ਤਾਂ ਹੀ ਤਾਂ ਆਪਾਂ ਧੱਕੇ ਖਾ ਰਹੇ ਹਾਂ ਜੀ, ਆਪਣੇ ਹੀ ਸਾਥ ਦੇਣ ਕੋਈ ਤਾਂ ਧੱਕੇ ਖਾਣ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਫਤਿਹ ਜੀ।
ਮਾੜਾ ਜਿਹਾ ਵਿਸਥਾਰ ਨਾਲ ਸਮਝਾਇਓ।
ਕਿਹੜਾ ਪਿੰਡ?
ਪਿੰਡ ਡਘਾਮ ਜੀ।
ਡਘਾਮ ਪਿੰਡ।
ਪਿੰਡ ਡਘਾਮ।
ਪਰਮ ਸਤਿਕਾਰਯੋਗ ਗੁਰੂ ਕੀ ਸਾਜੀ ਅਤੇ ਨਿਵਾਜੀ ਹੋਈ ਸਾਧ ਸੰਗਤ ਜੀ, ਅੱਜ ਚੱਲਦਾ ਵਹੀਰ ਚੱਕਰਵਰਤੀ ਬਿੰਦੂ ਸੋਢੀ ਲਵ ਕੁਸ਼ ਦਲ ਦੀਆਂ ਫੌਜਾਂ ਪਿੰਡ ਡਘਾਮ ਵਿਖੇ, ਜ਼ਿਲ੍ਹਾ ਹੁਸ਼ਿਆਰਪੁਰ ਜੀ,
ਹਾਂਜੀ। ਹਾਂਜੀ।
ਤਹਿਸੀਲ ਗੜ੍ਹਸ਼ੰਕਰ।
ਤਹਿਸੀਲ ਗੜ੍ਹਸ਼ੰਕਰ।
ਹਾਂਜੀ।
ਪਰਮਾਤਮਾ ਵਾਲਮੀਕ ਮਹਾਰਾਜ ਦਾ ਦਰਬਾਰ ਆ ਤੇ ਆਪ ਜੀ ਨੂੰ ਦਰਬਾਰ ਦੇ ਦਰਸ਼ਨ ਸਿੰਘ ਸਾਹਿਬ ਕਰਵਾ ਰਹੇ ਹਨ। ਗੁਰੂ ਕੇ ਪਿਆਰੋ, ਇਸ ਤਰ੍ਹਾਂ ਦੇ ਕਈ ਅਨੇਕ ਦਰਬਾਰ ਆਪਣੇ ਪਿੰਡਾਂ ਦੇ ਵਿੱਚ ਹਨ। ਸੋ ਕਿਰਪਾ ਕਰਕੇ ਬੇਨਤੀ ਨਗਰ ਨਿਵਾਸੀਆਂ ਨੂੰ ਇਹ ਹੈ ਕਿ ਗੁਰੂ ਕੇ ਪਿਆਰੋ, ਕਮ ਸੇ ਕਮ ਆਪਣੇ ਦਰਬਾਰਾਂ ਦੀ ਸੇਵਾ ਕਰ ਲਿਆ ਕਰੋ। ਆਹ ਵੀਰ ਹਨੀ ਦਰਬਾਰ ਦੀ ਸੇਵਾ ਕਰਦੇ ਹਨ।
ਜੋਗਾ ਰਾਮ ਜੀ।
ਜੋਗਾ ਰਾਮ ਜੀ, ਇਹਨਾਂ ਦਾ ਚਲੋ ਧੰਨਵਾਦ ਹੈ, ਮਹਾਰਾਜ ਇਹਨਾਂ ਨੂੰ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ਣ, ਇਹ ਤੋਂ ਵੱਧ ਮਹਾਰਾਜ ਆਪਣੇ ਦਰ ਘਰ ਦੀ ਸੇਵਾ ਲੈਣ। ਪਰ ਨਗਰ ਨਿਵਾਸੀਆਂ ਨੂੰ, ਇਲਾਕੇ ਦੀਆਂ ਸੰਗਤ ਨੂੰ ਬੇਨਤੀ ਹੈ ਕਿ ਗੁਰੂ ਕੇ ਪਿਆਰੋ, ਆਪਦੇ ਦਰਬਾਰ ਜਿਹੜੇ ਹਨ ਸਾਂਭ ਲਓ। ਪਰਮਾਤਮਾ ਵਾਲਮੀਕ ਮਹਾਰਾਜ ਦੀ ਤੁਹਾਡੇ ਤੇ ਕਿਰਪਾ ਹੋਵੇ। ਜੋ ਬੋਲੇ ਸੋ ਨਿਰਭੈ।
ਭਗਵਾਨ ਵਾਲਮੀਕ ਮਹਾਰਾਜ ਕੀ ਜੈ।